ਤੁਸੀਂ ਉੱਨੀ ਸੌ ਤਿਹੱਤਰ ਦੀ ਗੱਲ ਕਰ ਰਹੇ ਹੋ, ਇਹ ਦੋ ਹਜ਼ਾਰ ਚੌਵੀ ਚੱਲ ਰਿਹਾ।
ਹਾਂਜੀ।
ਸਾਡੇ ਤੇ ਚੇਤਿਆਂ ਚੋਂ ਬਹੁਤ ਪਹਿਲਾਂ ਦੀਆਂ ਗੱਲਾਂ ਨੇ, ਸਾਡਾ ਤਾਂ ਉਦੋਂ ਜਨਮ ਵੀ ਨਹੀਂ ਸੀ ਹੋਇਆ।
ਹਾਂਜੀ ਹਾਂਜੀ।
ਜਥੇਦਾਰ ਕੁਲਦੀਪ ਸਿੰਘ ਵਡਾਲਾ ਦਾ ਜ਼ਿਕਰ ਕੀਤਾ, ਜੇ ਥੋੜਾ ਜਿਹਾ ਦੱਸ ਸਕੋ ਵੀ ਇਹ ਆਗੂ ਕਿਹੋ ਜਿਹੇ ਸਨ। ਜਥੇਦਾਰ ਕੁਲਦੀਪ ਸਿੰਘ ਵਡਾਲਾ ਦਾ ਅਸੀਂ ਪਹਿਲੀ ਵਾਰ ਜ਼ਿਕਰ ਉਦੋਂ ਜ਼ਿਆਦਾ ਚਰਚਾ 'ਚ ਸੁਣਿਆ ਜਦੋਂ ਕਰਤਾਰਪੁਰ ਸਾਹਿਬ ਦਾ ਲਾਂਘਾ ਦੋ ਹਜ਼ਾਰ ਉੱਨੀ 'ਚ ਖੁੱਲਿਆ।
ਹਾਂ ਹਾਂ ਉਹ
ਕਹਿੰਦੇ ਕਿ ਉਹਨਾਂ ਨੇ ਪਹਿਲੀ ਵਾਰ ਕੋਸ਼ਿਸ਼ ਕੀਤੀ ਸੀ ਡੇਰਾ ਬਾਬਾ ਨਾਨਕ ਤੋਂ ਅਰਦਾਸ ਵਾਲਾ ਉਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਮੱਸਿਆ ਤੇ।
ਹਾਂਜੀ ਹਾਂਜੀ।
ਤੇ ਕਿਹੋ ਜਿਹੇ ਲੀਡਰ ਸਨ ਦੁਆਬੇ ਦੇ?
ਵਡਾਲਾ ਸਾਹਿਬ ਅਸਲੀ ਤਾਂ ਮੈਂ ਜਿਹੜੇ ਅਕਾਲੀ ਦੇਖੇ ਆ, ਉਹ ਤਾਂ ਠੇਕੇਦਾਰ ਸੁਰਜਣ ਸਿੰਘ ਵਡਾਲਾ ਸਾਹਿਬ, ਜਿਨ੍ਹਾਂ ਨੇ ਮੁੰਡਿਆਂ ਦੀ ਬੜੀ ਮਦਦ ਕੀਤੀ ਆ ਔਰ ਸਿੱਖੀ ਸਿਧਾਂਤਾਂ ਤੇ ਪੂਰੇ ਰਹੇ ਆ।
ਹੂੰ। ਠੀਕ ਹੈ। ਹੂੰ। ਇਹ ਵੀ ਦੁਆਬੇ ਦੇ ਸਨ?
ਨਹੀਂ, ਠੇਕੇਦਾਰ ਤਾਂ ਸੁਰਜਣ ਸਿੰਘ ਲੁਧਿਆਣੇ ਤੋਂ ਸੀਗਾ, ਵਡਾਲਾ ਸਾਹਿਬ ਜਲੰਧਰੋਂ ਸੀਗਾ ਜੀ।
ਠੇਕੇਦਾਰ ਸੁਰਜਨ ਸਿੰਘ। ਠੀਕ ਹੈ। ਜੀ।
ਸਾਡਾ ਪਿੰਡ ਉਹਨਾਂ ਦੇ ਨਾਲ ਹੀ ਆ ਵੈਸੇ, ਪਹਿਲਾ ਪਿੰਡ ਆ।
ਜਿਹੜਾ ਪਹਿਲਾ ਪਿੰਡ ਸੀ ਹੁਸੈਨਪੁਰ ਤੋਂ ਪਹਿਲਾਂ ਵਾਲਾ।
ਆਹੋ, ਮੇਰੇ ਬਾਕੀ ਪਰਿਵਾਰ ਉੱਥੇ ਹੀ ਆ।
ਠੀਕ ਹੈ।
ਇਸ ਕਰਕੇ ਅਸੀਂ ਪਹਿਲੀ ਵਾਰੀ ਉੱਥੇ ਮੈਂ ਦੇਖਿਆ ਸਾਰਾ ਹੀ। ਸ਼ਾਮ ਨੂੰ ਦੀਵਾਨ ਲੱਗਦੇ ਸੀਗੇ, ਪਤਾ ਲੱਗਾ ਵੀ ਕਿਸ ਤਰ੍ਹਾਂ ਅਕਾਲੀ ਜਿਹੜੇ ਸੁਰਜੀਤ ਹੋ ਰਹੇ ਆ।
ਓਕੇ। ਹੂੰ।
ਉੱਥੇ ਸਾਰਾ ਪ੍ਰੋਗਰਾਮ ਬਣਦਾ ਸੀ।
ਓਕੇ।
ਅੱਜ ਕੱਲ੍ਹ ਤਾਂ ਅਕਾਲੀ ਜਿਹੜੇ ਆ ਸਿਰਫ ਰਾਜ ਪ੍ਰਾਪਤ ਕਰਨ ਲਈ ਆ। ਅਕਾਲੀਆਂ ਵੇਲੇ ਜਦੋਂ ਵੀ ਕੋਈ ਬੜ੍ਹਕ ਮਾਰਦਾ ਸੀਗਾ, ਪੂਰਾ ਹਿੰਦੁਸਤਾਨ ਹਿੱਲ ਜਾਂਦਾ ਸੀ।
ਪਰ ਰਾਜ ਤਾਂ ਬਹੁਤ ਜ਼ਰੂਰੀ ਹੁੰਦਾ, ਕਹਿੰਦੇ ਕਿਸੇ ਵੀ ਕੌਮ ਨੇ ਅੱਗੇ ਵਧਣਾ ਤੇ ਰਾਜ ਜ਼ਰੂਰੀ ਹੈ।
ਰਾਜ ਚਾਹੀਦਾ ਆ, ਪਰ ਰਾਜ ਰਾਜ ਜਿਹੜਾ ਚਾਹੀਦਾ, ਉਹਨਾਂ akali dal ਦਾ ਜਿਹੜਾ ਸਾਰਾ ਸਿਧਾਂਤ ਖਤਮ ਕਰ ਦਿੱਤਾ।
ਤੁਹਾਨੂੰ ਕਿਉਂ ਲੱਗਦਾ ਵੀ? ਹੂੰ। ਓਕੇ। ਰਾਜ ਜ਼ਰੂਰੀ ਆ, ਰਾਜ ਜ਼ਰੂਰੀ ਆ ਜਾਂ ਰਾਜ ਤੋਂ ਵੱਧ ਤੁਸੀਂ ਜਦੋਂ ਕਹਿੰਦੇ ਹੋ ਸਿਧਾਂਤ, ਸਿਧਾਂਤ ਕਿਉਂ ਜ਼ਰੂਰੀ ਹੈ, ਕਿਹੋ ਜਿਹਾ ਹੋਣਾ ਚਾਹੀਦਾ?
ਇਹ ਪਹਿਲਾਂ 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 ਬਹੁਤ ਵਧੀਆ ਰਿਹਾ। ਨਹੀਂ, ਰਾਜ ਬਹੁਤ ਜ਼ਰੂਰੀ ਆ। ਮੈਂ ਮੈਂ ਦੱਸਦਾ, ਪਤਾ ਨਹੀਂ ਕੁਦਰਤੀ ਕੀ ਗੱਲ ਹੋ ਗਈ ਜਾਂ ਲੋਕੀ ਰਾਜ ਭਾਗ ਕਰਕੇ ਭੁੱਲ ਗਏ, ਐਸ਼ੋ ਇਸ਼ਰਤ 'ਚ ਪੈ ਗਏ।
ਠੀਕ ਹੈ। ਓਕੇ।
ਮੈਂ ਕਈ ਵਾਰੀ ਉਹ ਅਸੀਂ ਜਦੋਂ ਪੜ੍ਹਦੇ ਹੁੰਦੇ ਸੀ, ਗਿਆਨੀ ਮੈਂ ਕੀਤੀ ਆ, ਆਉਂਦਾ ਹੁੰਦਾ ਸੀਗਾ, ਮੁਗਲਾਂ ਜ਼ਹਿਰ ਪਿਆਲੇ ਕੀ ਪੀਤੇ ਤੇ ਭੂਰਿਆਂ ਵਾਲੇ ਰਾਜੇ ਕੀਤੇ।
ਹੂੰ। ਭੂਰਿਆਂ ਵਾਲੇ ਰਾਜੇ ਕੀਤੇ।
ਮੈਂ ਸਮਝਦਾ ਵੀ ਐਸ਼ੋ ਇਸ਼ਰਤ 'ਚ ਪਏ।
ਹੂੰ।
ਸਾਡੀ ਲੀਡਰਸ਼ਿਪ ਜਿਹੜੀ ਆ ਉਹ ਪਹਿਲਾਂ ਵਧੀਆ ਸੀਗੀ,
ਓਕੇ।
ਬੜ ਬਹੁਤ ਵਧੀਆ। ਥੋੜ੍ਹੇ ਥੋੜ੍ਹੇ ਟਾਈਮ ਦੀ ਭਾਵੇਂ ਭੰਗ ਵੀ ਕਰ ਦਿੰਦੇ ਰਹੇ ਆ, ਪਰ ਬੜੀ ਦਲੇਰੀ ਨਾਲ ਇਹ ਆਪਣਾ ਜੀਵਨ ਵਰਤਾ ਬਤੀਤ ਕੀਤਾ।
ਹੂੰ। ਹੂੰ।
ਪਰ ਆ ਜਦੋਂ ਬਾਅਦ 'ਚ ਇਹਨਾਂ ਨੂੰ ਦੋ ਵਾਰੀ ਅਕਾਲੀਆਂ ਨੂੰ ਰਾਜ ਕਰਨ ਦਾ ਮੌਕਾ ਮਿਲਿਆ ਸੱਤ ਤੋਂ ਬਾਅਦ, ਉਸ ਵੇਲੇ ਬਿਜ਼ਨਸ 'ਚ ਪੈ ਗਏ ਸਾਰੇ।
ਠੀਕ ਆ।
ਤੇ ਹਾਲੇ ਵੀ ਜਿਹੜਾ ਆ ਉਹਨਾਂ ਨੂੰ ਪੰਜਾਬ ਦਾ ਕੋਈ ਦਰਦ ਨਹੀਂ,
ਓਕੇ।
ਪੰਜਾਬ ਦੀ ਨਹੀਂ ਕੋਈ ਗੱਲ, ਚਿੰਤਾ ਤਾਂ ਇਹ ਆ ਵੀ ਅਸੀਂ ਕਿਸ ਤਰ੍ਹਾਂ ਮੁੜ ਕੇ ਐਮ ਐਲ ਏ ਬਣੀਏ, ਐਮ ਪੀ ਬਣੀਏ ਜਾਂ ਕੁਛ ਵੀ ਆ।
ਹੂੰ।
ਇਸ ਵੇਲੇ ਤਾਂ ਪੰਜਾਬ ਖਤਮ ਹੋ ਰਿਹਾ।